ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮੁੱਦਾ ਜੁੜਿਆਗਾ, ਆਪਾਂ ਗੱਲ ਕਰਾਂਗੇ ਕਿਸਾਨਾਂ ਦੀ ਤੇ ਕਿਸਾਨ ਯੂਨੀਅਨ ਦੀ। ਇਸ ਵੀਡੀਓ ਨੂੰ ਪੂਰੀ ਦੇਖਣਾ, ਸਕਿਪ ਨਾ ਕਰਨਾ, ਕਿਉਂਕਿ ਮੈਂ ਇੱਕ ਕੱਲ੍ਹ ਪਰਸੋਂ ਵੀਡੀਓ ਪਾਈ ਸੀ ਕਿਸਾਨਾਂ ਦੇ ਤਹਿਤ, ਕਿਸਾਨ ਯੂਨੀਅਨ ਦੇ ਤਹਿਤ। ਮੈਂ ਫਿਲਹਾਲ ਕਿਤੇ ਵੀਡੀਓ ਨਹੀਂ ਪਾਈ। ਇਹ ਵੀਡੀਓ ਪਾਉਣ ਦਾ ਰੀਜਨ ਕੀ ਸੀ, ਉਹ ਵੀ ਤੁਹਾਨੂੰ ਮੈਂ ਦੱਸ ਦਾਂਗਾ। ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜੀ ਇਹ ਗੱਲ ਆ ਹਰ ਇੱਕ ਕਿਸਾਨ ਤੱਕ ਜਿਹੜੀ ਪੁੱਜਦੀ ਜ਼ਰੂਰ ਕਰਿਓ ਤੇ ਉਹਨਾਂ ਦੀ ਜਥੇਬੰਦੀਆਂ ਕੋਲੇ ਪੁੱਜਦੀ ਜ਼ਰੂਰ ਕਰਿਓ। ਮੈਂ ਕੁਝ ਕਿਸਾਨ ਜਥੇਬੰਦੀਆਂ ਤੇ ਜਿਹੜਾ ਸੱਚਾਈ ਦੇ ਨਾਲ ਜਿਹੜਾ ਮੁੱਦਾ ਉਠਾਇਆ ਤੇ ਆਪਣੀ ਗੱਲ ਰੱਖੀ, ਤੇ ਕਈ ਲੋਕਾਂ ਦੇ ਅਜਿਹੇ ਕਮੈਂਟ ਕੀਤੇ ਲੋਕਾਂ ਨੇ ਕਿ ਜੀ ਤੂੰ ਵੀ ਜਿਹੜਾ ਕਿਸਾਨ ਯੂਨੀਅਨ ਚ ਆ ਜਾ, ਤੂੰ ਵੀ ਧਰਨੇ ਤੇ ਆ ਜਾ, ਤੂੰ ਵੀ ਰੁਪਈਏ ਖਾ ਲਾ। ਮੈਂ ਕਦੇ ਇਹ ਨਹੀਂ ਕਿਹਾ, ਰਿਪੋਰਟਾਂ ਦੇ ਅਨੁਸਾਰ ਜੋ ਗੱਲ ਕਹੀ ਆ ਉਹ ਸੱਚ ਆ। ਮੈਂ ਫਲਾਨੇ ਕਿਸੇ ਦੇ ਬੰਦੇ ਦਾ ਨਾਂ ਨਹੀਂ ਲੈਤਾ ਕਿ ਫਲਾਨਾ ਬੰਦਾ ਖਾ ਗਿਆ। ਕਿ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਚਲੋ ਕਮੈਂਟ ਕਰਨਾ ਹਰ ਇੱਕ ਦਾ ਅਧਿਕਾਰ ਆ, ਆਵਾਜ਼ ਚੁੱਕਣੀ ਹਰ ਇੱਕ ਦਾ ਅਧਿਕਾਰ ਆ। ਇਹ ਆਪਾਂ ਗੱਲ ਮੈਂ ਕਿਉਂ ਕੀਤੀ? ਹੁਣ ਅਸੀਂ ਸਾਰੀ ਵੀਹ ਸਾਲ ਤੋਂ ਮੈਂ ਜਿਹੜਾ ਇਸ ਪੱਤਰਕਾਰੀ ਦੀ ਲਾਈਨ ਦੇ ਵਿੱਚ ਪਿਆਂਗਾ, ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਤੱਕ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਵੱਡੇ ਵੱਡੇ ਲੇਖ ਵੀ ਲਾਏ ਨੇ, ਆਰਟੀਕਲ ਵੀ ਲਾਏ ਨੇ, ਤੇ ਹਰ ਇੱਕ ਮੁੱਦਾ ਜਿਹੜਾ ਕਿਸਾਨਾਂ ਦਾ ਮੈਂ ਚੁੱਕਦਾ ਆ ਰਿਹਾਗਾ ਵੀਹ ਸਾਲਾਂ ਤੋਂ। ਪਰ ਹੁਣ ਜਿਹੜਾ ਚੈਨਲ ਦੇ ਜ਼ਰੀਏ ਮੈਂ ਇੱਕ ਵੀਡੀਓ ਪਾਈ ਤਾਂ ਕਈਆਂ ਨੂੰ ਬੜਾ ਦੁੱਖ ਹੋਇਆ ਤੇ ਗੁੱਸਾ ਹੋਇਆ। ਇਹ ਗੁੱਸਾ ਤੇ ਦੁੱਖ ਮੈਨੂੰ ਵੀ ਲੱਗਿਆ, ਕਿੱਦੇ ਲੱਗਿਆ ਉਹ ਵੀ ਤੁਹਾਨੂੰ ਮੈਂ ਦੱਸਦਾ, ਤੇ ਫਿਰ ਅੱਗੇ ਆਪਾਂ ਤੁਹਾਨੂੰ ਸਾਰੀ ਗੱਲਬਾਤ ਕਰਦੇ ਹਾਂ। ਤੇ ਫਿਰ ਦੁੱਖ ਤਾਂ ਹੁੰਦੇ ਆ, ਅਸੀਂ ਤਾਂ ਤੁਹਾਡੇ ਖਾਤਰ ਜਿਹੜਾ ਖਬਰਾਂ ਲਾਉਂਦੇ ਫਿਰਦੇ ਆ, ਤੇ ਤੁਸੀਂ ਸਾਨੂੰ ਕੀ ਡਿਕਲੇਅਰ ਕਰਦੇ ਹੋ? ਮੈਂ ਦਵਾਈ ਲੈਣ ਚੱਲਿਆ ਗਿਆ ਮੌੜ ਮੰਡੀ, ਜਾਣੀ ਸੀ ਜਾੜ ਜ਼ਿਆਦਾ ਦਰਦ ਹੋਣ ਲੱਗ ਗਈ ਇਕੱਤੀ ਦਸੰਬਰ ਵਾਲੇ ਦਿਨ, ਜਦੋਂ ਪੰਜਾਬ ਬੰਦ ਸੀ। ਹੁਣ ਬਿਮਾਰੀ ਦਾ ਮੈਂ ਪਹਿਲਾਂ ਤੁਹਾਨੂੰ ਕੀ ਕਹਿ ਕੇ ਹਟਿਆ ਕਿ ਕੀ ਪਤਾ ਹੁੰਦਾ ਬਿਮਾਰੀ ਕਿਸ ਨੂੰ ਕਿਹੜੇ ਵੇਲੇ ਚੁੰਬੜ ਜਾਵੇ, ਬੰਦਾ ਦਰਦ ਦੇ ਨਾਲ ਦੁਖੀ ਹੋਈ ਜਾਵੇ। ਤੇ ਤੁਸੀਂ ਉੱਥੇ ਜਾ ਕੇ ਨਾਕਾ ਲਾਇਆ ਹੋਇਆ ਸੀ, ਪੰਜ ਸੱਤ ਕੁ ਬੰਦੇ ਸੀ, ਦਸ ਵੱਧ ਤੋਂ ਵੱਧ, ਘੇਰ ਲਿਆ ਜੀ, ਕਹਿੰਦੇ ਅਸੀਂ ਜਾਣ ਨਹੀਂ ਦਿੰਦੇ। ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹਨਾਂ ਨੇ ਦੱਸਿਆ ਕਿ ਅਸੀਂ ਐਂਬੂਲੈਂਸ ਵਾਲੇ ਨੂੰ ਛੱਡ ਸਕਦੇ ਹਾਂ, ਬਾਕੀਆਂ ਨੂੰ ਅਸੀਂ ਜਾਣ ਨਹੀਂ ਦਿੰਦੇ।
ਹੁਣ ਦੱਸੋ, ਉੱਥੇ ਮੇਰਾ ਕਿਹੜਾ ਕੋਈ ਵਿਆਹ ਧਰਿਆ ਸੀ? ਮੈਂ ਤੁਹਾਨੂੰ ਸੱਚ ਦੱਸਿਆ ਕਿ ਲਿਖਿਆ ਵੀ ਆ ਮੋਟਰਸਾਈਕਲ ਤੇ ਪ੍ਰੈਸ ਰਿਪੋਰਟਰ ਆ, ਤੇ ਲਗਭਗ ਸਾਰੇ ਬੰਦੇ ਜਾਣਦੇ ਵੀ ਹੋਣਗੇ। ਘੇਰਿਆ ਨਾਕੇ ਤੇ, ਕਹਿੰਦੇ I card ਦਿਖਾਓ। ਕਾਰਡ ਵਿਖਾ ਦਿੱਤਾ ਮੈਂ ਪ੍ਰੈਸ ਦਾ। ਕੋਈ ਉਹਦੇ ਕਹਦੇ ਕਦੇ ਉਹਦੇ ਕੋਲੇ ਵਗ ਜੇ, ਉਹ ਵੀ ਅਨਪੜ੍ਹ, ਉਹਦੇ ਕੋਲੇ ਵਗ ਜਾਓ, ਉਹ ਵੀ ਅਨਪੜ੍ਹ। ਜਦੋਂ ਤੁਹਾਨੂੰ ਅਨਪੜ੍ਹਾਂ ਦਾ ਟੋਲਾ, ਜੇ ਤੁਹਾਨੂੰ ਕਿਸੇ ਦਾ ਕੱਖ ਨਹੀਂ ਪਤਾ ਕਿ ਤੁਸੀਂ ਜਥੇਬੰਦੀਆਂ ਦੇ ਵਿੱਚ ਆਗੂ ਤਾਂ ਬਣੇ ਹੋਏ ਹੋ, ਜੇ ਤੁਹਾਨੂੰ ਪ੍ਰੈਸ ਦਾ ਨਹੀਂ ਪਤਾ ਕਿ ਇਹਦੇ 'ਚ ਕੀ ਲਿਖਿਆ ਕੀ ਨਹੀਂ ਲਿਖਿਆ, ਤੇ ਫਿਰ ਤੁਸੀਂ ਦਸ ਵਾਰੀ ਕਦੇ ਉਹਦੇ ਕੋਲੇ ਭੇਜ ਦਿਓ, ਕਦੇ ਉਹਦੇ ਕੋਲੇ ਭੇਜ ਦਿਓ। ਤੁਸੀਂ ਡਿਕਟੇਟਰਸ਼ਿਪ ਲੱਗੇ ਹੋਏ ਹੋ। ਨਾਲੇ ਤਾਂ ਅਸੀਂ ਤੁਹਾਡਾ ਮੁੱਦੇ ਚੁੱਕੀਏ, ਨਾਲੇ ਖਬਰਾਂ ਲਾਈਏ। ਇੱਕ ਬੰਦਾ ਮਰਦਾ, ਤੁਸੀਂ ਉਹਨੂੰ ਜਲੀਲ ਕਰਦੇ ਹੋ। ਜਿੱਥੇ ਜੀ ਕਰਦਾ ਤੁਸੀਂ ਧਰਨੇ ਲਾ ਕੇ ਬਹਿ ਜਾਂਦੇ ਹੋ। ਅਸੀਂ ਵੀ ਕਿਸਾਨ ਆ, ਕਿਸਾਨਾਂ ਦੇ ਪੁੱਤ ਆ। ਚਾਹੇ ਕਿਸਾਨ ਨਾ ਵੀ ਹੋਵੇ ਕੋਈ, ਜੇ ਕੋਈ ਬੰਦਾ ਬਿਮਾਰ ਆ, ਜੇ ਉਹਨੇ ਕਹਿਤਾ ਭਾਈ ਮੈਂ ਆਹ ਬਿਮਾਰੀ ਆ, ਮੈਂ ਉੱਥੇ ਡਾਕਟਰ ਕੋਲੇ ਜਾਂਦਾ, ਤੇ ਤੁਸੀਂ ਉਹਨੂੰ ਫੇਰ ਵੀ ਨਹੀਂ ਜਾਣ ਦਿੰਦੇ। ਇਹ ਕਿੱਡਾ ਤੁਸੀਂ ਕਿਹੜੇ ਪਾਸੋਂ ਤੁਸੀਂ ਕਿਸਾਨ ਹਿਤੈਸ਼ੀ ਹੋ? ਇਨਸਾਨੀਅਤ ਸਭ ਤੋਂ ਵੱਧ ਜ਼ਰੂਰੀ ਆ ਕਿ ਕਿਹਦਾ ਜੀ ਕਰਦਾ ਨਹੀਂ ਪਤਾ ਗਾ, ਜਦੋਂ ਕਿ ਪੰਜਾਬ ਬੰਦਾ ਕਿਹਦਾ ਜੀ ਕਰਦਾ ਕਿੱਥੇ ਜਾਣ ਨੂੰ, ਬੰਦਾ ਮਜਬੂਰੀ ਵੱਸ ਜਾਂਦਾ ਗਾ। ਤੇ ਇਸ ਕਰਕੇ ਤੁਸੀਂ ਮੈਨੂੰ ਖੱਜਲ ਖਵਾਰ ਕੀਤਾ। ਇਸ ਕਰਕੇ ਮੈਂ ਕੱਲ੍ਹ ਜਿਹੜੀ ਵੀਡੀਓ ਪਾਈ ਆ ਕਿ ਭਾਈ ਜਿਹੜੇ ਬਿਨ ਫਜ਼ੂਲ ਧਰਨੇ ਨੇ, ਥਾਂ ਥਾਂ ਤੇ ਸੜਕਾਂ ਰੋਕਣੀਆਂ, ਉਹ ਮਾੜੀ ਗੱਲ ਆ। ਤੁਸੀਂ ਡੀਸੀ ਦਫ਼ਤਰ ਦਾ ਘਿਰਾਓ ਕਰੋ, ਤੁਹਾਨੂੰ ਜੇ ਉਹਦੇ ਸੰਬੰਧੀ ਮੰਗਾਂ ਨੇ, ਐਸਐਸਪੀ ਦਾ ਕਰੋ ਜੇ ਉਹਦੇ ਸੰਬੰਧੀ ਮੰਗਾਂ ਨੇ, ਕਿਸੇ ਮੰਤਰੀ ਦਾ, ਐਮਐਲਏ ਦਾ, ਮੁੱਖ ਮੰਤਰੀ ਦਾ ਘਿਰਾਓ ਕਰੋ। ਹੁਣ ਬਾਰਡਰਾਂ ਤੇ ਬੈਠਿਆਂ ਨੂੰ ਮੈਂ ਤੁਹਾਨੂੰ ਦੱਸਦਾ, ਤੇ ਇਹਦੇ ਵਿੱਚ ਗੱਲ ਇੱਕ ਬੜੀ ਕੀਮਤੀ ਤੁਹਾਨੂੰ ਮੈਂ ਦੱਸਣ ਵਾਲੀ ਆ। ਤੇ ਇੱਕ ਬੰਦੇ ਨੇ ਕਮੈਂਟ ਕੀਤਾ, ਉਹ ਸਾਰੀ ਡਿਟੇਲ ਦੱਸਦਾ। ਉਹ ਕਹਿੰਦਾ ਮੇਰੀ ਤੀਹ ਕਿੱਲਿਆਂ ਤੇ ਜ਼ਮੀਨ ਦਾ ਕਬਜ਼ਾ ਕਿਸਾਨ ਯੂਨੀਅਨ ਕਰੀ ਬੈਠੀ ਆ। ਵੱਡੇ ਆਗੂ ਦਾ ਨਾਂ ਲਿਆ, ਉਹ ਵੀ ਤੁਹਾਨੂੰ ਮੈਂ ਸੁਣਾਉਣਾਗਾ, ਧਿਆਨ ਦੇ ਨਾਲ ਸੁਣ ਲਿਓ। ਹੁਣ ਹੁਣ ਗਿਆਰਾਂ ਮਹੀਨੇ ਮੋਰਚਾ ਲੱਗਿਆਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਰੇ ਲੋਕ ਕਿਸਾਨ ਵੀ ਤੰਗ ਨੇ, ਕਿਸਾਨਾਂ ਦਾ ਕਿਹੜਾ ਜੀ ਕਰਦਾ ਗਾ ਉੱਥੇ ਬੈਠਣ ਨੂੰ, ਤੇ ਆਮ ਪਬਲਿਕ ਵੀ ਤੰਗ ਆ। ਸਰਕਾਰਾਂ ਨੂੰ ਕੋਈ ਇਹਦੇ ਉੱਤੇ ਫਰਕ ਨਹੀਂ ਪੈਂਦਾ। ਜੇਕਰ ਟੈਕਸ ਵਧਾਇਆ ਜਾਂਦਾ, ਹੁਣ ਪੈਟਰੋਲ ਦੀ ਕੀਮਤ ਵਧੂਗੀ ਤਿੰਨ ਚਾਰ ਰੁਪਈਏ, ਸ਼ਾਇਦ ਅੱਜ ਤੋਂ ਲਾਗੂ ਹੋ ਗਈ ਹੋਵੇ। ਉਹ ਧਰਨੇ ਕਰਕੇ ਜਿਹੜਾ ਸਾਰੇ ਲੋਕਾਂ ਤੇ ਪਿਆ ਅਸਰ ਉਹਦਾ।
ਗੈਸ ਦੀਆਂ ਕੀਮਤਾਂ ਵੱਧਦੀਆਂ ਧਰਨੇ ਕਰਕੇ, ਕਿਉਂਕਿ ਸਾਰੀਆਂ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਦੇ ਨਾਲ ਜੁੜੀਆਂ ਹੋਈਆਂ ਨੇ। ਕੇਂਦਰ ਸਰਕਾਰ ਨੇ ਸਾਡੇ ਤੇ ਟੈਕਸ ਲੈਣਾ, ਸਾਥੋਂ ਵਸੂਲ ਕਰਕੇ ਉਹ ਟੈਕਸ ਸਾਡੇ ਹੀ ਜਿਹੜੀਆਂ ਜੇਬਾਂ ਤੇ ਜਿਹੜਾ ਭਾਰ ਪੈਣਾਗਾ, ਜਿਹੜਾ ਜੋ ਵੀ ਨੁਕਸਾਨ ਸਰਕਾਰ ਨੂੰ ਹੋ ਰਿਹਾ, ਚਾਹੇ ਪੰਜਾਬ ਸਰਕਾਰ ਨੂੰ ਚਾਹੇ ਉਹ ਕੇਂਦਰ ਸਰਕਾਰ ਨੂੰ ਆ, ਉਹ ਸਾਡੇ ਸਿਰਾਂ ਤੋਂ ਕੱਢਣਾ ਗਾ। ਉਹ ਆਪਦੀ ਜੇਬ ਚੋਂ ਆਪਦੇ ਖਜ਼ਾਨੇ ਚੋਂ ਨਹੀਂ ਦੇ ਸਕਦੇ, ਜਾਂ ਆਪਣੇ ਕਹਿੰਦੇ ਕੋਈ ਆਪਦੇ ਉਹ ਮੰਤਰੀਆਂ ਤੋਂ ਦੇ ਦੇ ਸਕਦੇ ਆ। ਤੇ ਜਦੋਂ ਦਿੱਲੀ ਮੋਰਚਾ ਲੱਗਿਆ ਸੀ, ਦੋ ਢਾਈ ਸਾਲ ਮੋਰਚਾ ਲੱਗਿਆ ਰਿਹਾ, ਚੱਲਦਾ ਰਿਹਾ, ਇੰਨੀਆਂ ਜਾਨਾਂ ਗਵਾ ਲਈਆਂ, ਤੇ ਤੁਸੀਂ ਉਦੋਂ ਭੰਗੜੇ ਪਾਉਣ ਲੱਗ ਪਏ, ਜਸ਼ਨ ਮਨਾਉਣ ਲੱਗ ਪਏ। ਇੱਕ ਬਿਆਨ ਦਿੱਤਾ ਮੋਦੀ ਨੇ, ਉੱਥੇ ਦੀਪ ਸਿੱਧੂ ਵਰਗੇ ਨੇ ਕਿਹਾ ਸੀ ਕਿ ਤੁਸੀਂ ਲਿਖਤੀ ਤੌਰ ਤੇ ਹੋਰ ਬਹਿ ਜਾਓ, ਲਿਖਤੀ ਤੌਰ ਤੇ ਲਿਆਓ ਇਹਨਾਂ ਤੋਂ ਸਾਰਾ ਕੁਛ। ਉਦੋਂ ਤੁਸੀਂ ਮੰਗਾਂ ਭੱਜਣ ਦੀ ਹੋ ਗਈ, ਤੁਹਾਨੂੰ ਖੁਸ਼ੀ ਹੋ ਗਈ ਉਦੋਂ ਤੁਸੀਂ, ਤੇ ਕਿਉਂਕਿ ਉਦੋਂ ਵੋਟਾਂ ਨੇੜੇ ਸੀ ਵੀ ਗਾਹਾਂ ਜਾ ਕੇ ਵੋਟਾਂ ਦੇ ਵਿੱਚ ਵੀ ਅਸੀਂ ਇਹ ਜਿਹੜਾ ਕੁਛ ਕਰਨਾਗਾ, ਤੁਹਾਨੂੰ ਪਤਾ ਹੀ ਆ ਕਿ ਉਹੀ ਵੋਟਾਂ ਤੁਸੀਂ ਜਿਹਦੇ ਖਿਲਾਫ ਮੋਰਚਾ ਲਾਇਆ, ਉਹੀ ਜ਼ਿਮੀਂਦਾਰ ਜ਼ਿਮੀਂਦਾਰ ਉਹਨੇ ਬੀਜੇਪੀ ਨੂੰ ਵੋਟਾਂ ਪਾਈ ਜਾਂਦਾ। ਤੇ ਇਸ ਕਰਕੇ ਜਿਹੜਾ ਮੋਰਚਾ ਸੀ, ਨਹੀਂ ਕਹਿੰਦੇ ਵੀ ਕਿਉਂ ਲਾਇਆ, ਕਿਉਂ ਕਿ ਹਰ ਇੱਕ ਨੂੰ ਅਧਿਕਾਰ ਆ। ਅਸੀਂ ਪੱਖ ਜਾਂ ਤੁਹਾਡੇ, ਅਸੀਂ ਕੋਈ ਦੁਸ਼ਮਣ ਨਹੀਂ ਕਿਸੇ ਦੇ ਵੀ ਅਸੀਂ ਤੁਹਾਡੇ ਕੋਈ ਦੁਸ਼ਮਣ ਆ। ਹੁਣ ਕੋਈ ਕਹਿੰਦਾ ਜੀ ਇਹ ਤਾਂ ਬੀਜੇਪੀ ਦਾ ਬੰਦਾ ਹੈਗਾ, ਮੈਨੂੰ ਕਹੀ ਜਾਂਦਾ ਕਮੈਂਟਾਂ ਦੇ ਵਿੱਚ ਆ ਜੀ ਇਹ ਤਾਂ ਫਲਾਨਾ ਗਾ, ਧੌਂਕਾ ਗਾ। ਇਸ ਕਰਕੇ ਤੁਹਾਡੀ ਜਿਹੜੀ ਇਹ ਬੋਲੀ ਆ, ਇਸ ਕਰਕੇ ਤੁਸੀਂ ਪਹਿਲਾਂ ਬੀਜੇਪੀ ਦਾ ਬੰਦਾ ਕਹਿ ਕੇ ਦੀਪ ਸਿੱਧੂ ਨੂੰ ਮਰਵਾਇਆ। ਤੁਸੀਂ ਕਾਮਰੇਡ ਲਾਣਾ ਗਾ ਜਿਹੜਾ, ਤੇ ਤੁਹਾਡੇ ਮਗਰ ਲੋਕ ਲੱਗ ਜਾਂਦੇ ਆ, ਤੁਸੀਂ ਲਾ ਲੈਂਦੇ ਹੋ ਮੰਗਰਾ ਤੇ ਜੇਬਾਂ ਤੁਸੀਂ ਭਰਦੇ ਹੋ, ਇਹਦੇ ਵਿੱਚ ਕੋਈ ਕੋਈ ਸ਼ੱਕ ਨਹੀਂ। ਕਿਹੜਾ ਬਿਨਾਂ ਰੁਪਈਆਂ ਤੋਂ ਬਹਿ ਜੂ, ਮੈਨੂੰ ਇਹ ਦੱਸ ਦਿਓ। ਜੇ ਜੇਬ ਦੇ ਵਿੱਚ ਦਸ ਰੁਪਈਏ ਸੌ ਰੁਪਈਆ ਨਾ ਹੋਵੇ, ਬੰਦੇ ਦਾ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ। ਅੱਜ ਕਿਸਾਨ ਹੀ ਕਿਸਾਨ ਦਾ ਵੈਰੀ ਆ। ਤੁਸੀਂ ਕਿਸੇ ਕਿਸਾਨ ਉਹੀ ਧਰਨੇ ਤੇ ਇਕੱਠੇ ਜਾਂਦੇ ਹੋ, ਉਹੀ ਇੱਕ ਗੱਡੀ ਦੇ ਵਿੱਚ ਧਰਨਾ ਲਾਉਂਦੇ ਹੋ, ਇਕੱਠੇ ਵਿਚਰਦੇ ਹੋ, ਫੰਡ ਵੀ ਦਿੰਦੇ ਆ ਤੁਹਾਨੂੰ ਸਾਰੇ ਕਿਸਾਨ, ਜਿੰਨੀ ਕੁ ਅਗਲੇ ਦੀ ਸਰਦਾ ਗਈ ਅਨੁਸਾਰ, ਜਿੰਨੇ ਕੁ ਅਗਲੇ ਦਾ ਵਿੱਤ ਆ। ਤੁਸੀਂ ਕਿਸਾਨ ਤੇ ਬਿਪਤਾ ਪੈ ਜੇ, ਦੂਜੇ ਕਿਸਾਨ ਤੋਂ ਕਣਕ ਲੈ ਕੇ ਦਿਖਾਇਓ, ਉਧਾਰੀ ਕਣਕ ਨਹੀਂ ਦਿੰਦਾ ਤੁਹਾਨੂੰ। ਅੱਜ ਇਹ ਤਾਂ ਹਾਲ ਕਿਸਾਨਾਂ ਦਾ, ਇੱਕ ਦੂਜੇ ਕਿਸਾਨ ਨੂੰ ਮਾਰਨ ਦੇ ਤੁਲੇ ਆ। ਇਹਨੇ ਕਿ ਭਾਈ ਤੂੰ ਚਲੋ ਕੋਈ ਗੱਲ ਨਹੀਂ, ਮਹੀਨਾ ਦੋ ਮਹੀਨਿਆਂ ਨੂੰ ਦੇ ਦੀ ਸਾਨੂੰ, ਜਦੋਂ ਫਸਲ ਆ ਗਈ ਜਾਂ ਉਦੋਂ ਪਹਿਲਾਂ ਆ ਗਈ, ਜਦੋਂ ਤੁਹਾਡੇ ਨਾਲ ਕੋਈ ਕਰਾਰ ਕਰਦਾਗਾ। ਅਨੇਕਾਂ ਇਹੋ ਜਿਹੀਆਂ ਉਦਾਹਰਨਾਂ ਦੇ ਪਿੰਡਾਂ ਦੇ ਵਿੱਚ ਲੋਕ ਆਪਣੇ ਘਰ ਭਰੀ ਬੈਠੇ ਆ ਕਣਕਾਂ ਦੇ ਨਾਲ, ਤੇ ਗਰੀਬ ਭੁੱਖਾ ਮਰੀ ਜਾਂਦਾ। ਕਦੇ ਗਰੀਬ ਨੂੰ ਤੁਸੀਂ ਚਾਰ ਮਣ ਕਣਕ ਨਹੀਂ ਦਿੱਤੀ। ਇੱਥੇ ਠੱਗ ਟੋਲਾ ਆ ਜੇ, ਕੋਈ ਸਾਧ ਆ ਜੇ, ਬਾਬਾ ਆ ਜੇ, ਪਖੰਡੀ ਆ ਜੇ, ਉਹਦੇ ਬੁੜੀਆਂ ਥਾਲ ਭਰ ਭਰ ਕੇ ਉਹਨੂੰ ਜ਼ਰੂਰ ਦੇ ਦੇਣਗੀਆਂ।
ਤੇ ਜਿਹੜਾ ਕਿ ਉੱਥੇ ਨਾਅਰਾ ਲੱਗਦਾ ਫਿਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਜਿਹੜੇ ਵੱਡੇ ਲੋਕ ਨੇ ਇਹ ਉਹਨਾਂ ਨੂੰ ਦੁੱਖ ਆ, ਜਾਂ ਫਿਰ ਜਿਹੜੇ ਜ਼ਿਆਦਾ ਚਮਚਾਗਿਰੀ ਕਰਦੇ ਆ ਉਹ ਲੋਕ ਇਹੋ ਜਿਹੇ ਕਮੈਂਟ ਕਰਦੇ ਆ ਬੀਜੇਪੀ ਦਾ ਬੰਦਾ। ਸਾਡੇ ਪਹਿਲਾਂ ਵੀਡੀਓ ਚੈੱਕ ਕਰ ਲਿਓ ਸਾਰੀਆਂ, ਪਤਾ ਲੱਗ ਜੂ ਤੁਹਾਨੂੰ ਕਿਹਦਾ ਬੰਦਾ ਗਾ। ਨਾ ਅਸੀਂ ਕਿਸੇ ਸਰਕਾਰ ਦੇ ਬੰਦੇ ਅੱਜ ਤੱਕ ਹੈ ਆ, ਨਾ ਰਹੇ ਆ, ਨਾ ਕਿਸੇ ਦੇ ਮੈਂਬਰ ਆ। ਤੇ ਸਿੱਧੀ ਸਪਸ਼ਟ ਗੱਲ ਆ, ਨਾ ਕਿਸੇ ਦੇ ਅੰਧੇ ਭਗਤ ਬਣੀਏ ਅਸੀਂ। ਪਹਿਲਾਂ ਤੁਹਾਨੂੰ ਇੱਕ ਵੱਡੀ ਮੈਂ ਇੱਥੇ ਉਦਾਹਰਨ ਗੱਲ ਸੁਣਾਉਣਾ। ਇੱਕ ਵੀਰ ਨੇ ਕਮੈਂਟ ਕੀਤਾ, ਬਹੁਤ ਵੱਡੇ ਇਲਜ਼ਾਮ ਲਾਏ ਨੇ ਜਗਜੀਤ ਸਿੰਘ ਡੱਲੇਵਾਲ ਤੇ ਕਾਕਾ ਕੋਟੜੇ ਦੇ ਉੱਤੇ, ਵੱਡੇ ਸਵਾਲ ਖੜੇ ਕੀਤੇ ਨੇ ਉਸ ਵੀਰ ਨੇ। ਹੁਣ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਿਓ ਕੀ ਕਿਹਾ ਉਸਨੇ, ਸਾਰਾ ਐਡਰੈਸ ਦੱਸਿਆ, ਤੁਸੀਂ ਪਤਾ ਕਰ ਲਓ। ਹੁਣ ਕਿਸਾਨ ਦੱਸੋ, ਇੱਕ ਬੰਦੇ ਦੇ ਨਾਲ ਧੱਕਾ ਹੋ ਰਿਹਾ, ਉਹਦੀ ਜ਼ਮੀਨ ਦੱਬੀ ਜਾ ਰਹੀ ਹੈ ਤੀਹ ਕਿੱਲੇ, ਤੇ ਕਬਜ਼ਾ ਕਿਹਨੇ ਕੀਤਾ ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ ਗਾ। ਫਿਰ ਦੁੱਖ ਇਸ ਗੱਲ ਦਾ ਆਉਂਦਾ ਗਾ ਕਿ ਤੁਸੀਂ ਕਿਸੇ ਦੀ ਗੱਲ ਤਾਂ ਸੁਣਦੇ ਨਹੀਂ, ਆਪਣਾ ਉੱਲੂ ਸਿੱਧਾ ਰੱਖਦੇ ਹੋ। ਆ ਇੱਕ ਸੱਜੂ ਸਿੰਘ ਆ, ਯਾਤਰੀ ਪਿੰਡ ਦਾ ਗਾ, ਸ਼ਾਇਦ ਮੈਂ ਤੁਹਾਨੂੰ ਪੜ੍ਹ ਕੇ ਦਿਖਾ ਦਿੰਦਾ। ਇਹਨਾਂ ਲਿਖਿਆ, ਵਾਹਿਗੁਰੂ ਜੀ ਮੇਰੀ ਤੀਹ ਕਿੱਲੇ ਜ਼ਮੀਨ ਪਿਛਲੇ ਉੱਨੀ ਸਾਲਾਂ ਤੋਂ, ਤੀਹ ਕਿੱਲੇ ਜ਼ਮੀਨ ਪਿਛਲੇ ਉੱਨੀ ਸਾਲਾਂ ਤੋਂ ਨੱਪੀ ਹੈ, ਜੋ ਕਿ ਬੀ ਕੇ ਯੂ ਸਿੱਧੂਪੁਰ ਜਥੇਬੰਦੀ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਐਂਡ ਕਾਕਾ ਕੋਟੜਾ ਦੇ ਬੰਦਿਆਂ ਨੇ, ਰੇਸ਼ਮ ਸਿੰਘ ਯਾਤਰੀ ਨੇ, ਡਿਸਟ੍ਰਿਕਟ ਬਠਿੰਡਾ, ਇਹਨੇ ਕਮੈਂਟ ਕੀਤਾ। ਇਹ ਬੰਦੇ ਨੇ ਆਪਣਾ ਸਾਰਾ ਦੁੱਖ ਦੱਸਿਆਗਾ। ਪਿੰਡ ਯਾਤਰੀ, ਡਿਸਟ੍ਰਿਕਟ ਬਠਿੰਡਾ, ਵਿਲੇਜ ਯਾਤਰੀ, ਪਿੰਡ ਯਾਤਰੀ, ਤਹਿਸੀਲ ਮੌੜ। ਕਹਿੰਦਾ ਇਹ ਠੱਗ ਠੱਗਾਂ ਦਾ ਟੋਲਾ ਗਾ ਹੈ। ਮੈਂ ਵਿਦ ਫੈਮਿਲੀ ਡੱਲੇਵਾਲ ਐਂਡ ਕਹਿੰਦਾ ਕਾਕਾ ਸਿੰਘ ਕੋਟੜਾ ਦੇ ਕੋਲ ਗਿਆ, ਕੋਟੜਾ ਦੇ ਘਰ ਗਿਆ ਸੀ, ਮੇਰੀ ਕੋਈ ਬਾਤ ਨਹੀਂ ਸੁਣੀ, ਕੋਈ ਬਾਤ ਨਹੀਂ ਸੁਣੀ ਜੀ। ਇਹ ਗੁੰਡਾ ਟੈਕਸ ਦਿਮਾਗ ਦਾ ਹੈ ਇਹਨਾਂ ਠੱਗਾਂ ਦੀ। ਮੈਂ ਤੁਹਾਨੂੰ ਉਹੀ ਪੜ੍ਹ ਕੇ ਸੁਣਾ ਰਿਹਾ, ਇੰਗਲਿਸ਼ ਦੇ ਲਿਖਿਆ ਇਹਨਾਂ ਨੇ ਵਿੱਚ, ਕਿਉਂਕਿ ਮੈਂ ਹੁਣ ਐਨਕ ਨਹੀਂ ਲਾਈ, ਇਸ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਪੜ੍ਹਨ ਦੇ ਵਿੱਚ। ਵਾਹਿਗੁਰੂ ਜੀ ਹੌਸਲੇ ਪ੍ਰੋਸ਼ਨ ਗੁਰ ਕਿਰਪਾ ਸਿੰਘ ਲਿਖਿਆ, ਪਤਨੇਹ ਦਾ ਨਾਮ ਲਿਖਿਆ, ਗਾਹਾਂ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੱਤਾ। ਇਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਤੇ ਕਾਕਾ ਸਿੰਘ ਕੋਟੜੇ ਦੇ ਬੰਦਿਆਂ ਤੇ ਇਹ ਇਲਜ਼ਾਮ ਲਾਇਆ ਕਿ ਤੀਹ ਸਾਲਾਂ ਤੋਂ ਤੀਹ ਕਨਾਲਾਂ, ਸੌਰੀ ਮੇਰੀਆਂ ਕਹਿੰਦਾ ਤੀਹ ਕਨਾਲਾਂ ਜ਼ਮੀਨ ਪਿੱਛੇ ਉੱਨੀ ਸਾਲਾਂ ਤੋਂ, ਤੀਹ ਕਨਾਲਾਂ ਜ਼ਮੀਨ ਉੱਨੀ ਸਾਲਾਂ ਤੋਂ ਕਹਿੰਦਾ ਇਹ ਜਿਹੜਾ ਹੈਗਾ ਸਿੱਧੂਪੁਰ ਦੇ ਕਹਿੰਦਾ ਬੰਦਿਆਂ ਨੇ, ਜਗਜੀਤ ਸਿੰਘ ਡੱਲੇਵਾਲ ਤੇ ਕਾਕਾ ਕੋਟੜੇ ਦੇ ਬੰਦਿਆਂ ਨੇ ਕਹਿੰਦਾ ਮੇਰੀ ਜ਼ਮੀਨ ਨੱਪੀ ਹੋਈ ਹੈ। ਤੇ ਆਹ ਬੰਦੇ ਤੁਹਾਨੂੰ ਮੈਂ ਸਕਰੀਨਸ਼ਾਟ ਲੈਤਾ, ਇਸ ਕਰਕੇ ਮੈਂ ਮੈਸੇਜ ਵੀ ਕੀਤਾ ਤੁਹਾਨੂੰ ਦਿਖਾਉਣਾ ਪਹਿਲਾਂ, ਤੁਸੀਂ ਚਾਹੇ ਸਕਰੀਨਸ਼ਾਟ ਲਾ ਲੈ ਲਿਓ, ਇਹਦਾ ਪੜ੍ਹ ਲਿਓ, ਸਕਰੀਨਸ਼ਾਟ ਲੈ ਸਕਦੇ ਹੋ। ਇਸ ਕਰਕੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਖੜਾ ਕੇ ਵੀਡੀਓ ਦਿਖਾਈ ਆ ਕਿ ਤੁਹਾਨੂੰ ਜਿਹੜਾ ਸਕਰੀਨਸ਼ਾਟ ਲਾਉਣ ਦੇ ਵਿੱਚ ਦਿੱਕਤ ਨਾ ਆਵੇ ਕਿ ਇਹ ਬੰਦਿਆਂ ਨੇ ਜਿਹੜਾ ਇੱਕ ਆਪਾਂ ਕਹਿ ਲਈਏ ਇਲਜ਼ਾਮ ਲਾਇਆ ਜਾਂ ਸੱਚ ਆ ਜਾਂ ਝੂਠ ਆ, ਦੁਬਾਰੇ ਦੇਖ ਲਓ। ਇਹ ਕਹਿੰਦਾ ਉੱਨੀ ਸਾਲਾਂ ਤੋਂ ਤੀਹ ਕਨਾਲਾਂ, ਯਾਤਰੀ ਪਿੰਡ ਦੇ ਰੇਸ਼ਮ ਸਿੰਘ ਦਾ ਨਾਂ ਲਿਖਿਆ ਇਹਨੇ, ਬਠਿੰਡਾ ਡਿਸਟ੍ਰਿਕਟ ਪੈਂਦਾ ਗਾ, ਤੇ ਵੱਡੇ ਨੇ ਸਵਾਲ ਚੁੱਕੇ ਨੇ। ਹੁਣ ਤੁਸੀਂ ਦੱਸੋ ਵੀ ਕਿਸਾਨ ਜਥੇਬੰਦੀਆਂ ਦੇ ਘਰ ਗਿਆ, ਆਗੂਆਂ ਦੇ ਘਰ ਗਿਆ, ਕਿ ਆਗੂਆਂ ਦਾ ਫਰਜ਼ ਨਹੀਂ ਬਣਦਾ ਕਿ ਭਾਈ ਤੁਸੀਂ ਕਿਉਂ ਦੱਬੀ ਆ ਜ਼ਮੀਨ ਕਿਸੇ ਦੀ? ਇੱਥੇ ਵੱਡੇ ਵੱਡੇ ਜ਼ਿਮੀਂਦਾਰ ਬੈਠੇ ਨੇ ਜਿਹੜੇ ਕਿ ਕਿਸਾਨ ਯੂਨੀਅਨ ਦੇ ਵਿੱਚ ਨੇ, ਜਿਹੜੇ ਪ੍ਰਧਾਨ ਬਣੇ ਹੋਏ ਨੇ, ਆਗੂ ਬਣੇ ਹੋਏ ਨੇ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਹੋਣਗੇ, ਪਿੰਡਾਂ ਦੇ ਵਿੱਚ ਸਰਕਾਰੀ ਜ਼ਮੀਨਾਂ ਤੇ। ਹੁਣ ਤੁਸੀਂ ਦੱਸੋ ਪੰਚਾਇਤ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਕਿੰਨਾ ਕੁ ਜਾਇਜ਼ ਆ ਇਹ? ਕੀ ਇਹ ਤੁਸੀਂ ਜਾ ਕੇ ਭਲਾਈ ਕਰਨਗੇ? ਸਾਰਿਆਂ ਨੂੰ ਡਰ ਆ ਕਿ ਸਾਡੀ ਜ਼ਮੀਨ ਨਾ ਖੁੱਸ ਜਾਵੇ, ਸਾਡੀ ਜ਼ਮੀਨ ਕਿਤੇ ਮੋਦੀ ਖੋਹ ਕੇ ਨਾ ਲੈ ਜੇ। ਕਹਿੰਦੇ ਅਸੀਂ ਤਾਂ ਇਸ ਕਰਕੇ ਫਿਰਦੇ ਆ। ਹੁਣ ਸਾਰਾ ਆਪਣੇ ਮਤਲਬ ਨੂੰ ਫਿਰਦਾ ਹਰ ਇੱਕ, ਹਰ ਇੱਕ ਇੱਥੇ ਕੋਈ ਕਿਸੇ ਦਾ ਦਰਦ ਹੀ ਨਹੀਂ। ਮੈਂ ਪਹਿਲਾਂ ਕਹਿ ਕੇ ਹਟਿਆ, ਜਿਸ ਤਰ੍ਹਾਂ ਮੈਂ ਕਣਕ ਦੀ ਕਹੀ ਗੱਲ ਕਹੀ ਸੀ, ਲੋਕ ਇੱਥੇ ਆਧਾਰ ਕਿਸੇ ਨੂੰ ਆਟਾ ਨਹੀਂ ਦਿੰਦੇ, ਇਹ ਹਾਲ ਹੋਇਆ ਪਿਆ ਲੋਕਾਂ ਦਾ। ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਕਿੱਲੇ ਵਾਲੇ ਮੁੱਕਰ ਜਾਂਦੇ ਆ, ਕਹਿ ਦਿੰਦੇ ਅਸੀਂ ਦੇਖ ਕੇ ਦੱਸਾਂਗੇ ਜੀ, ਕਣਕ ਤਾਂ ਸਾਡੇ ਕੋਲ ਹੈ ਨਹੀਂ। ਫਿਰ ਗਰੀਬ ਵਰਗ ਜਿਹੜਾ ਬੰਦਾ ਗਾ ਉਹ ਫਿਰ ਕਿਉਂ ਲੋਕ ਕਹਿੰਦੇ ਆ ਕਿ ਜੀ ਇਹ ਮੰਗ ਕਰਦੇ ਆ ਜਿਹੜੀਆਂ ਜਥੇਬੰਦੀ ਆਪਣਾ, ਸੌਰੀ ਮਾਫ ਕਰਨਾ, ਸਰਕਾਰਾਂ ਤੋਂ ਕਿ ਵੀ ਕਣਕ ਦੀ ਜਿਹੜੀ ਗਰੀਬ ਵਰਗ ਆ ਜਿਹੜਾ ਕਣਕ ਦੇ ਖਰਕ ਨਾਲ ਵੋਟਾਂ ਪਾ ਦਿੰਦਾ। ਹੁਣ ਜਿਹਨੂੰ ਭਾਈ ਭੁੱਖਾ ਜਿਹਦਾ ਢਿੱਡ ਆ, ਜਿਹਨੂੰ ਮਹੀਨਾ ਦੋ ਮਹੀਨਿਆਂ ਤੋਂ ਕਣਕ ਮਿਲਦੀ ਆ, ਤੇ ਜਿਹਦਾ ਗੁਜ਼ਾਰਾ ਸਾਰਾ ਪਰਿਵਾਰ ਢਿੱਡ ਭਰ ਕੇ ਸੌਂਦਾ ਗਾ, ਉਹ ਕੋਠੀਆਂ ਮਹਿਲ ਨਹੀਂ ਪਾ ਸਕਦਾ। ਦਿਹਾੜੀ ਕਰਦਾ, ਦਿਹਾੜੀ ਕਿੰਨੀ ਕੁ ਦਿੱਤੀ ਜਾਂਦੀ ਹੈ? ਪਹਿਲੀ ਗੱਲ ਤਾਂ ਉਹਦੀ ਸਹੀ ਸਲਾਮਤ ਦਿਹਾੜੀ ਜਿੰਨੀ ਮਿਲਦੀ ਹੈ ਉਹਨੂੰ ਤੁਰਤ ਪੈਰ ਮਿਲਦੀ ਨਹੀਂ। ਦਸ ਦਸ ਵੀਹ ਵੀਹ ਦਿਨ ਜਾ ਕੇ ਧੱਕੇ ਖਾ ਕੇ ਉਹ ਫਿਰ ਤੁਸੀਂ ਉਹਨੂੰ ਦਿਹਾੜੀ ਦਿੰਦੇ ਹੋ। ਹੱਕ ਬਣਦਾ ਕਿ ਭਾਈ ਆ ਚੱਕ ਤੂੰ, ਜਿੰਨੇ ਤੇਰੇ ਰੁਪਈਏ ਨੇ ਬਣਦੇ ਆ ਸ਼ਾਮ ਦੇ ਸ਼ਾਮ ਤੱਕ ਚੱਕ। ਇਹ ਖੱਜਲ ਖਵਾਰੀਆਂ ਕਿਉਂ ਹੋ ਰਹੀਆਂ ਨੇ? ਇਸ ਕਰਕੇ ਲੋਕ ਗਰੀਬ ਫਿਰ ਵਰਗ ਤੁਸੀਂ ਉੱਥੇ ਆ ਜਾਂਦੇ ਹੋ ਕਿ ਲੋਕ ਵੋਟਾਂ ਪਿੱਛੇ ਵਿਕ ਜਾਂਦੇ ਆ। ਹੁਣ ਜਿਹਦੇ ਕੋਲੇ ਕੋਈ ਹੱਲ ਹੀ ਕੋਈ ਨਹੀਂ ਤੇ ਫਿਰ ਉਹ ਕਰੇ ਵੀ ਕੀ? ਮਹਿੰਗਾਈ ਦਾ ਜ਼ਮਾਨਾ ਇੰਨਾ ਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਗਾ ਕਿ ਕਿਸਾਨ ਜਥੇਬੰਦੀਆਂ ਦੇ ਖਿਲਾਫ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇੱਕ ਗੱਲ ਨੋਟ ਕਰ ਲਿਓ, ਬਾਹਲਾ ਟਾਈਮ ਨਹੀਂ ਜਾਂਦਾ, ਦੋ ਚਾਰ ਸਾਲਾਂ ਦੇ ਵਿੱਚ ਹੀ ਕਿਸਾਨ ਨੇ ਕਿਸਾਨ ਦੇ ਖਿਲਾਫ ਹੋ ਜਾਣਗੇ ਯੂਨੀਅਨ ਦੇ ਜਿਹੜੇ ਵੱਡੇ ਲੀਡਰ ਨੇ, ਕਿ ਸਾਨੂੰ ਤਾਂ ਪਿੱਛੇ ਲਾਈ ਰੱਖਿਆ, ਹਾਲੇ ਤੱਕ ਸਾਨੂੰ ਪਤਾ ਨਹੀਂ ਲੱਗਿਆ ਕਿ ਜਾਂ ਅਸੀਂ ਅਣਭੋਲ ਸੀ ਜਾਂ ਸਾਨੂੰ ਪਤਾ ਨਹੀਂ ਸੀ, ਜਾਂ ਇੱਕ ਇਹ ਕਹਿ ਲਈਏ ਕਿ ਸਾਨੂੰ ਡਰ ਹੋ ਗਿਆ ਕਿ ਮੋਦੀ ਜ਼ਮੀਨਾਂ ਨੱਪ ਲੂਗਾ। ਸਰਕਾਰਾਂ, ਮੈਂ ਇਹ ਨਹੀਂ ਕਹਿੰਦਾ ਕਿ ਸਰਕਾਰਾਂ ਧੱਕੇ ਕਰਦੀਆਂ ਨੇ, ਬੀਜੇਪੀ ਉਹ ਆ, ਇਹ ਉਹ ਪਾਰਟੀ ਆ ਆਰ ਐਸ ਐਸ ਦੇ ਜਿਹੜੀ ਅਧੀਨ ਚੱਲਦੀ ਆ, ਜਿਹੜੀ ਕਿ ਔਰੰਗਜ਼ੇਬ ਜਿਵੇਂ ਚਲਾਉਂਦਾ ਹੁੰਦਾ ਸੀ, ਡਿਕਟੇਟਰਸ਼ਿਪ ਕਰਦਾ ਸੀ ਮੋਦੀ, ਉਹ ਔਰੰਗਜ਼ੇਬ ਬਣਿਆ ਹੋਇਆ ਗਾ। ਇਹ ਤੁਹਾਨੂੰ ਲੱਗਦਾ ਕਿ ਤੁਹਾਡੀਆਂ ਮੰਗਾਂ ਮੰਨ ਲੂਗਾ? ਇਹ ਤੁਹਾਡੀਆਂ ਮੰਗਾਂ ਨਾ ਅੱਜ ਮੰਨੇ ਨਾ ਕੱਲ੍ਹ ਮੰਨੇ। ਤੁਸੀਂ ਜਿਹੜੀ ਐਮ ਐਸ ਪੀ ਦਾ ਰੌਲਾ ਪਾ ਰਹੇ ਹੋ, ਇਕੱਲੇ ਇੱਕ ਐਮ ਐਸ ਪੀ ਤੇ ਖੜ੍ਹੇ ਹੋ, ਜਿੰਨਾ ਚਿਰ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਨਹੀਂ ਕਰਾਉਂਦੇ ਇੰਨ ਬਿੰਨ, ਓਨਾ ਚਿਰ ਤੁਹਾਡੇ ਪੱਲੇ ਕੱਖ ਨਹੀਂ, ਜੋ ਮਰਜ਼ੀ ਕਰ ਲਓ। ਜਿਹਦਾ ਸਾਥ ਦੇਣਾ ਸੀ ਤੁਸੀਂ, ਉਹਦਾ ਉਦੋਂ ਸਾਥ ਨਹੀਂ ਦਿੱਤਾ, ਉਹਨਾਂ ਨੂੰ ਸ਼ਹੀਦ ਕਰਾ ਦਿੰਦੇ ਹੋ, ਫਿਰ ਆਪਣੀ ਡਫਲੀ ਵਜਾਉਣ ਲੱਗ ਪੈਂਦੇ ਹੋ। ਤੀਹ ਬੱਤੀ ਕਿਸਾਨ ਯੂਨੀਅਨਾਂ ਹੁਣ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਲੜਦੀਆਂ? ਕਿਸੇ ਦਾ ਮੂੰਹ ਕਿੱਧਰ ਆ, ਕੋਈ ਕਿਸੇ ਦਾ ਮੂੰਹ ਕਿੱਧਰ ਆ। ਉਹ ਕਹਿੰਦਾ ਜੀ ਮੈਂ ਚੌਧਰ ਕਰਾਂ, ਮੈਂ ਮੇਰੀ ਚੱਲੇ, ਵੀ ਮੈਂ ਆਖਾਂ ਮੇਰੀ ਪਾਰਟੀ ਨੇ ਜਿਹੜਾ, ਮੇਰੀ ਜਥੇਬੰਦੀ ਨੇ ਜਿਹੜਾ ਇਹ ਸਾਰਾ ਕੁਝ ਜਿੱਤ ਕੇ ਦਿੱਤਾ, ਮੋਰਚਾ ਜਿੱਤ ਕੇ ਦਿੱਤਾ। ਇਸ ਕਰਕੇ ਗੱਲਾਂ ਕਰਨ ਨੂੰ ਬਹੁਤ ਕੁਛ ਆ, ਘੰਟੇ ਬੱਧੀ ਗੱਲਾਂ ਕਰ ਸਕਦੇ ਆ। ਵੱਡੇ ਵੱਡੇ ਜਿਹੜੇ ਲੀਡਰਾਂ ਦਾ ਜਿਹੜਾ ਕਿ ਕਿਸਾਨ ਯੂਨੀਅਨ ਦੇ ਜਿਹੜੇ ਪਤਾ ਗਾ ਤੁਹਾਨੂੰ ਵੀ ਨਾਲੇ ਵੀ ਕਿਹੜੇ ਕਿਸਾਨ ਲੀਡਰਾਂ ਨੇ ਜਿਹੜਾ ਕਿ ਆਪਣੇ ਘਰ ਭਰੇ ਨੇ, ਜਿਨ੍ਹਾਂ ਨੇ ਦੋ ਚਾਰ ਕਿੱਲਿਆਂ ਤੋਂ ਦਸ ਵੀਹ ਕਿੱਲੇ ਬਣਾਏ ਨੇ, ਤੇ ਵੱਡੇ ਵੱਡੇ ਹੋਰ ਵੀ ਜਿਹੜੇ ਵੱਡੇ ਵੱਡੇ ਕਾਰੋਬਾਰ ਉਹਨਾਂ ਦੇ ਚੱਲਦੇ ਨੇ। ਤੇ ਮੈਂ ਪਹਿਲਾਂ ਵੀ ਕਿਹਾ ਕਿ ਮੈਂ ਕਿਸੇ ਕਿਸਾਨਾਂ ਦਾ ਕੋਈ ਵੈਰੀ ਨਹੀਂ, ਤੇ ਪਰ ਜੇਕਰ ਤੁਸੀਂ ਕੋਈ ਬੰਦਾ ਤੁਹਾਨੂੰ ਇਹ ਕਹਿੰਦਾ ਹੈਗਾ ਕਿ ਭਾਈ ਮੈਂ ਦਵਾਈ ਲੈਣ ਚੱਲਿਆ, ਦਵਾਈ ਜਾਂ ਆਪਦੇ ਬੱਚੇ ਨੂੰ ਲੈਣ ਚੱਲਿਆ, ਉਹ ਤੁਸੀਂ ਉਹਨੂੰ ਵੀ ਜਿਹੜਾ ਉੱਥੇ ਖੱਜਲ ਖੁਆਰ ਅੱਧਾ ਘੰਟਾ ਪੌਣਾ ਘੰਟਾ ਕਰਕੇ ਜਿਹੜਾ ਤੁਸੀਂ ਇਹ ਕੀ ਸਾਬਤ ਕਰਨਾ ਚਾਹੁੰਦੇ ਹੋ?
ਇਸ ਗੱਲ ਦਾ ਵੀ ਮਾੜਾ ਮੋਟਾ ਧਿਆਨ ਰੱਖਿਆ ਕਰੋ। ਸਾਰੇ ਲੜਦੇ ਤੁਹਾਡੇ ਖਾਤਰ ਆ, ਤੁਹਾਡੇ ਘਰ ਅਸੀਂ ਦਿਨ ਰਾਤ ਤੁਹਾਡੇ ਖਾਤਰ ਭੱਜੇ ਫਿਰਦੇ ਰਹਿੰਦੇ ਆ, ਕਵਰੇਜ ਕਰਦੇ ਆ, ਤਾਂ ਤੁਸੀਂ ਰੋਕ ਲੈਂਦੇ ਹੋ, ਅਸੀਂ ਕਾਰਡ ਦਿਖਾਓ ਲੈ। ਹੁਣ ਤੁਹਾਨੂੰ ਪ੍ਰੈਸ ਲਿਖਿਆ ਦਿੰਦਾ ਨਹੀਂ, ਮੂਹਰੇ ਕੈਮਰੇ ਦਿੰਦੇ ਨਹੀਂ ਤੁਹਾਨੂੰ, ਸਾਡੇ ਕੋਲੇ ਦਿੰਦੇ ਕਾਰਡ ਦੇ ਕੇ ਫਿਰ ਤੁਹਾਨੂੰ ਆਉਂਦਾ ਕੱਖ ਨਹੀਂ ਕਿਸੇ ਨੂੰ, ਉਹਨੂੰ ਉੱਧਰ ਭੇਜ ਦਿੰਦੇ ਹੋ, ਉਹਨੂੰ ਉੱਧਰ ਹੀ ਉਹ ਫਲਾਨਾ ਦੇਖੂਗਾ, ਸਾਡਾ ਧਮਕਾ ਦੇਖੂਗਾ। ਦੇਖ ਕੇ ਉਹਨਾਂ ਨੇ ਕੀ ਕਰਨਾ, ਵਗ ਜਾਓ, ਫਿਰ ਵੀ ਜਾਣ ਦਿੱਤਾ ਗਾ। ਇਹ ਖੱਜਲ ਖੁਆਰੀਆਂ ਨਾ, ਮੈਂ ਨਹੀਂ ਕਹਿੰਦਾ ਕਿ ਮੇਰੇ ਨਾਲ ਹੋਈਆਂ ਨੇ, ਇਹ ਅਨੇਕਾਂ ਲੋਕਾਂ ਦੇ ਨਾਲ ਹੁੰਦੀਆਂ ਨੇ। ਫਿਰ ਤੁਸੀਂ ਕਹਿੰਦੇ ਹੋ ਜੇ ਕੋਈ ਤੁਹਾਡਾ ਵਿਰੋਧ ਕਰਦਾ ਗਾ ਤੁਸੀਂ ਉਹਦੇ ਮਗਰ ਪੈ ਜਾਂਦੇ ਹੋ, ਕਿ ਬੰਦਾ ਇਕੱਲਾ ਹੁੰਦਾ, ਤੁਸੀਂ ਪੰਜਾਹ ਜਣੇ ਹੋ। ਇਹ ਗੁੰਡਾਗਰਦੀ ਆ, ਗੁੰਡਾਗਰਦੀ ਨਾ ਕਰੋ। ਭਾਈਵਾਲਤਾ ਦੇ ਨਾਲ ਹੀ ਸਾਰਾ ਕੰਮ ਕਾਜ ਜਿਹੜਾ ਚੱਲਦਾ ਗਾ, ਕਿਉਂਕਿ ਕਿਸਾਨਾਂ ਦਾ ਅਸੀਂ ਦਰਦ ਸਮਝਦੇ ਹਾਂ। ਸਾਨੂੰ ਪਤਾ ਕਿ ਕਿਸਾਨਾਂ ਦਾ ਹਾਲ ਇਸ ਵਕਤ ਕੀ ਆ, ਕਿਸਾਨਾਂ ਦੀ ਹਾਲਤ ਪਤਲੀ ਕਿਉਂ ਹੋ ਰਹੀ ਆ ਦਿਨੋਂ ਦਿਨ। ਸਾਰਾ ਦਿਨ ਕਿਸਾਨ ਦਿਨ ਰਾਤ ਅਸੀਂ ਪਤਾ ਗਾ ਕਿ ਮਰਦਾ ਗਾ, ਉਹ ਸੱਪਾਂ ਦੀਆਂ ਸਿਰੀਆਂ ਮਿੱਧਦਾ ਗਾ ਠੰਡ ਤੇ ਗਰਮੀ ਦੇ ਵਿੱਚ, ਠੰਡ 'ਚ ਮਰਦਾ ਗਾ, ਪੱਲੇ ਉਹਦੇ ਫੇਰ ਵੀ ਨਹੀਂ ਕੁਛ ਪੈਂਦਾ। ਜਿੰਨਾ ਚਿਰ ਸੂਬਾ ਸਰਕਾਰ ਕੋਲੇ ਅਧਿਕਾਰ ਨਹੀਂ ਆਉਂਦੇ, ਇਹ ਤੁਸੀਂ ਅਧਿਕਾਰ ਜੇਕਰ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਨਹੀਂ ਕਰਦੇ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆਗਾ, ਉਹਨਾਂ ਚਿਰ ਕਿਸਾਨਾਂ ਦਾ ਕੱਖ ਨਹੀਂ ਬਣਦਾ। ਚਾਹੇ ਅੱਜ ਲਿਖ ਲਓ, ਚਾਹੇ ਕੱਲ੍ਹ ਲਿਖ ਲਓ, ਚਾਹੇ ਜਿੰਨੇ ਮਰਜ਼ੀ ਧਰਨੇ ਲਾ ਲਓ। ਇਕੱਲੀ ਐਮ ਐਸ ਪੀ ਦੀ ਗੱਲ ਨਹੀਂ, ਤੁਸੀਂ ਤੁਸੀਂ ਇਕੱਲੀ ਐਮ ਐਸ ਪੀ ਮੰਗੀ ਜਾਂਦੇ ਹੋ, ਤੁਹਾਨੂੰ ਅਗਲੇ ਨੇ ਐਮ ਐਸ ਪੀ ਦੇਤੀ, ਤੁਹਾਡਾ ਦਸ ਹਜ਼ਾਰ ਪੰਦਰਾਂ ਹਜ਼ਾਰ ਵੱਧ ਜੂਗਾ ਸਾਲ।